ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਜਰਸੀ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਬਾਈ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਮੇਰਾ ਸੁੱਖਾ ਗਾ, ਪਿੰਡ ਹਿੰਮਤਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਹੂੰ ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਜੀ ਭਦੌੜ ਪੈ ਜਾਂਦਾ ਛੇ ਸੱਤ ਕਿਲੋਮੀਟਰ, ਦਸ ਬਾਰਾਂ ਕਿਲੋਮੀਟਰ ਨਿਹਾਲ ਸਿੰਘ ਵਾਲਾ ਪੈ ਜਾਂਦਾ।
ਓਕੇ। ਮੋਬਾਈਲ ਨੰਬਰ ਬੋਲ ਜੀ।
ਅਠਾਨਵੇਂ ਸੱਤ ਸੌ ਤੇਈ ਇੱਕੀ ਦੋ ਸੌ ਛਿਆਨਵੇਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਦੇ ਵੈੜ ਦੇ ਨੇ ਟੌਪ ਬਰੀਡ, ਕਿਹੜਾ ਸੂਆ?
ਇੱਕ ਨੰਬਰ, ਇੱਕ ਬੈਡ, ਇੱਕ ਨੰਬਰ ਆ ਡਾਕਟਰ ਬੈਡ।
ਠੀਕ ਹੈ, ਕਿਹੜਾ ਸੂਆ, ਕਿੰਨੇ ਦਿਨ ਲਊ ਬਾਈ?
ਸੂਆ ਦੂਜਾ ਡਾਕਟਰ। ਦਿਨ ਡਾਕਟਰ ਪੰਜ ਲੈ ਜੇ, ਚਾਰ ਲੈ ਜੇ, ਬੈਡ ਕੱਲ੍ਹ ਹੀ ਆਪਣੇ ਕੋਲੇ, ਤੇ ਮਾਲਕਾਂ ਨੇ ਕਹਿੰਦੇ ਹਜੇ ਦਿਨ ਪੂਰੇ ਹੋਣ ਚ ਪੰਜ ਦਿਨ ਪਏ ਆ।
ਓਕੇ, ਠੀਕ ਆ। ਓਕੇ, ਕਿੰਨਾ ਰਿਕਾਰਡ ਆ ਬਾਈ ਦੁੱਧ ਦਾ?
ਹਾਂ, ਰਿਕਾਰਡ ਤਾਂ ਦੁੱਧ ਦਾ ਉਹਨਾਂ ਨੇ ਬਹੁਤ ਦੱਸਿਆਗਾ ਡਾਕਟਰ, ਪਰ ਆਪਾਂ ਨਹੀਂ ਤੈਨੂੰ ਮੈਂ ਦੱਸਿਆ, ਅੱਗੇ ਵੀ ਤੈਨੂੰ ਵੀਡੀਓ ਚ ਕਿਹਾਗਾ ਹੈ।
ਹੂੰ ਸਹੀ ਆ।
ਦੋਵੇਂ ਪਾਸੇ ਬਹਿ ਕੇ ਚੋਂਦੇ ਰਹੇ ਆ।
ਹੂੰ ਠੀਕ ਆ।
ਠੰਡੀ ਸੀਲ, ਜਿਵੇਂ ਮਰਜ਼ੀ ਨਿਆਣਾ ਪਾਓ ਨਾ ਪਾਓ।
ਹੂੰ ਜਿਵੇਂ ਮਰਜ਼ੀ ਲੈ ਜਾਓ,
ਹੋਏ ਤਾਂ ਇਹ ਤਾਂ ਬੈੜ ਨੇ ਆਹ ਦੇਖ ਲੈ ਇੱਧਰ।
ਢਿੱਲ ਬਹੁਤ ਪਈ ਆ ਹਨਾ, ਸਾਰੀਆਂ ਵੱਢ ਲਾ।
ਹਾਂ, ਉੱਤੇ ਵੀ ਦਿਨ ਲਿਖ ਜੇ ਪੰਜ ਛੇ ਦਿਨ ਤਾਂ ਉਹ ਕਹਿੰਦੇ।
ਠੀਕ ਆ।
ਹਾਂ, ਜਿਵੇਂ ਮਰਜ਼ੀ ਕਿੱਥੋਂ ਦੀ ਦੋਵੇਂ ਪਾਸੇ ਬਹਿ ਕੇ ਚੋਂਦੇ ਰਹੇ ਆ।
ਹੂੰ ਲੈ ਬਈ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ।
ਦੋ ਲੱਖ ਵਾਲੀ ਨੂੰ ਨਿਸ਼ਾਨ ਡਾਕਟਰ ਲੱਗਦਾ ਇਹ ਜਿਹਾ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੇ ਵੱਡੇ ਥਣ ਤੇ ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ।
ਬਾਕੀ ਉੱਤੋਂ ਦਿਖਾ ਦੇ ਬਾਂਤਰ ਬਾਡੀ, ਵਜਨ ਵਾਲੀ ਬਹਿੜਾ, ਫਾਰਮ ਵਾਲਿਆਂ ਨੂੰ ਬਹਿੜਾ, ਜਿਵੇਂ ਫਾਰਮਾਂ 'ਚ ਪਲੀ ਵੀ ਹੁੰਦੀ ਹੈ।
ਸਹੀ ਗੱਲ ਆ, ਪੂਰੀ ਜਾਨ ਵਾਲੀ ਆ ਨਾ।
ਹਾਂ ਹਾਂ ਹਾਂ
ਕਲਰ ਬੜਾ ਚੰਗਾ ਯਾਰ, ਲਾਲ ਕਲਰ ਆ, ਮੰਗ ਬਹੁਤ ਆ ਇਸ ਕਲਰ ਦੀ, ਮਿਲਦੀ ਬਹੁਤ ਘੱਟ ਆ। ਲੰਮੀ ਲੰਮੀ ਦੇਖ ਬਾਈ ਕਿੰਨੀ ਆ ਕਰੇ।
ਮੂੰਹ ਮਾ ਦੇਖ ਬੂਥੀ,
ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਬੋਦੀ ਵਾਦੀ ਪੂਰੀ ਚੰਗੀ, ਸਨੱਖ ਪੁਣਾ ਬੈਠ ਦੇ ਵਿੱਚ ਫੁੱਲ।
ਤੋਰਾ ਦੇਖ ਬੈਠ ਦਾ,
ਬਾਕੀ ਤੋਰਾ ਚੈੱਕ ਕਰ ਲਓ, ਕਿਆ ਬਾਤ ਆ। ਕੱਚੀ ਆ, ਚਾਰ ਤੋਂ ਪੰਜ ਦਿਨਾਂ ਦੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਚਾਰ ਤੋਂ ਪੰਜ ਦਿਨਾਂ ਨੂੰ ਨਾ ਲੇਵਾ ਜਿਹੜਾ ਕਮਾਲ ਦਾ ਤਿਆਰ ਕਰਨਾ। ਬਿਊਟੀ ਚੈੱਕ ਕਰ ਲਓ, ਬਿਊਟੀ ਇੱਕ ਨੰਬਰ ਆ ਹਨਾ।
ਉੱਤੋਂ ਵੀ ਦਿਖਾ ਦੇ ਡਾਕਟਰ ਚੌੜੀ ਚੂੜੀ।
ਸਹੀ ਗੱਲ ਆ ਬਾਈ।
ਹਾਂ,
ਲੈ ਭਾਵੇਂ ਦੇ ਇੱਥੇ ਹੀ ਬਹਿ ਜਾ ਥੱਲੇ, ਕੋਈ ਚੱਕਰ ਹੀ ਨਹੀਂ ਹਨਾ।
ਜਿਵੇਂ ਮਰਜੀ ਡਾਕਟਰ,
ਲੈ ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਲੈ ਜਿਵੇਂ ਮਰਜ਼ੀ ਬੈਠਾ ਰਹੇ ਹਨਾ।
ਦੋਵੇਂ ਪਾਸੇ ਬਹਿ ਕੇ ਚੋਂਦੇ ਰਹੇ ਆ। ਹਾਂ ਹਾਂ ਆਪਾਂ ਗਰਮ ਡਾਕਟਰ ਪਸ਼ੂ ਲੈਂਦੇ ਨਹੀਂ।
ਹੂੰ ਠੀਕ ਆ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ।
ਹਾਂ
ਲੈ ਚੱਲ ਬਾਈ, ਕੀ ਮੁੱਲ ਆ ਬਾਈ ਜਾਇਜ਼?
ਡਾਕਟਰ ਤੈਨੂੰ ਉਦੋਂ ਵੀ ਦੱਸਿਆ ਸੀ ਵੀ ਮੈਥੋਂ ਬੰਦੇ ਵੇਚਣ ਵਾਲੇ ਵੀ ਲੈ ਜਾਂਦੇ ਆ।
ਹੂੰ ਠੀਕ ਆ, ਫੋਨ ਤੇ ਕਰ ਲਾਂਗੇ।
ਆਪਾਂ ਹਾਂ ਫੋਨ ਤੇ ਕਰਾਂਗੇ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ।
ਹਾਂ, ਲੰਮਾਈ ਲਮੂਈ ਬੱਚੀ ਦੀ ਬਹੁਤ ਆ,
ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ।
ਮੁੱਲ ਆਪਣੇ ਜਾਇਜ਼ ਹੁੰਦੇ ਆ।
ਮੁੱਲ ਮੁੱਲ ਖੈਰ ਬਾਈ ਦੇ ਜਾਇਜ਼ ਹੀ ਹੁੰਦੇ ਆ।
ਹਾਂ
ਪਹਿਲਾਂ ਇੱਕ ਦੋ ਵਾਰੀ ਬਾਈ ਨੇ ਮੁੱਲ ਕਰੇ ਵੀ ਆ, ਵੈਸੇ ਵੀ ਮੁੱਲ ਜਾਇਜ਼ ਹੁੰਦੇ ਆ। ਥੋੜਾ ਜਿਹਾ ਬਾਈ ਕਹਿੰਦਾ ਪੜਦਾ ਜਿਹਾ ਰਹਿ ਜਾਂਦਾ ਹਨਾ ਬਾਈ।
ਹਾਂ ਬਾਈ, ਡਾਕਟਰ ਆਇਆ ਨਾ ਫਿਰ ਵੇਚਣ ਵਾਲਾ ਬੰਦਾ ਨੇ ਵੀ ਗਾਹਾਂ ਹੁੰਦਾ ਹੈ।
ਸਹੀ ਆ ਬਾਈ।
ਹਾਂ,
ਹੂੰ ਬਰੀਡ ਚੈੱਕ ਕਰੋ, ਬਰੀਡ ਫੁੱਲ ਆ ਬਾਈ। ਹੱਥੀ ਚੋਲੇ ਚਾਹੇ ਮਸ਼ੀਨਾਂ ਚੋਲੇ, ਇੱਕ ਨੰਬਰ ਥਣ ਲੱਗਿਆ। ਦੋ ਨੰਬਰ ਤੇ ਬਾਈ।
ਦੋ ਨੰਬਰ ਡਾਕਟਰ ਦੂਜਾ ਹੀ ਸੂਆ ਇਹ ਆ, ਸਿੰਘ ਆ ਥੋੜੇ ਥੋੜੇ, ਲਮਾਈ ਲਮੂਈ ਤੇ ਕੱਦ ਆਇਆ ਬੰਦਾ ਆਇਆ ਨਾ ਸਮਝ ਵੀ ਕੱਦ ਛੋਟਾ ਜਿਹਾ।
ਠੀਕ ਆ। ਹੂੰ ਸਹੀ ਆ।
ਹਾਂ, ਜਿਵੇਂ ਮਰਜੀ ਐ ਜੱਫੀ ਪਾ ਕੇ ਖੜ ਜਾ, ਐ ਨਹੀਂ ਵੀ ਮਾਰੂਗੀ।
ਹੂੰ ਕਹਿਣਾ ਕੁਛ ਨਹੀਂ ਹਨਾ।
ਹਾਂ, ਕੱਲੇ ਸਿੰਗ ਦਿਖਾਉਣ ਨੂੰ ਅਗਲੇ ਨੇ ਕੱਚ ਮਾਰਤਾ।
ਸਹੀ ਗੱਲ ਆ ਬਾਈ।
ਹਾਂ,
ਖੋਲੀ ਬਾਈ, ਤੋੜ ਕੇ ਦਿਖਾ ਦੇ।
ਕੱਲੀ ਕੱਚੀ ਕੱਚੀ ਆ ਬਾਈ, ਦਿਨ ਲੈਂਦੀ ਆ ਤੇ ਫੇਸ ਦੀ ਬਿਊਟੀ ਚੰਗੀ ਆ। ਤੋਰਾ ਚੈੱਕ ਕਰ ਲਓ, ਚਮਕ ਬਹੁਤ ਆ ਹਨਾ ਬੈਠ ਤੇ ਬਾਈ, ਬਰੀਕੀ ਬਹੁਤ ਆ।
ਹਾਂ ਵੀਰੇ, ਚਮਕ ਬਰੀਕੀ ਬਹੁਤ ਆ, ਬਾਕੀ ਬਰੀਕ ਚਮੜੀ ਦੀ ਆ, ਐ ਨੀ ਵੀ ਮਰੀ ਜੀ ਆ।
ਹੂੰ, ਸਹੀ ਗੱਲ ਆ।
ਹੂੰ
ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ,
ਖੜ ਜਾ ਖੜ ਜਾ, ਆਹ ਦੇਖ ਡਾਕਟਰ, ਜਿਵੇਂ ਮਰਜ਼ੀ ਬਹਿ ਜਾ ਇਹਦੇ ਵੀ।
ਕਹਿਣਾ ਕੁਛ ਨਹੀਂ ਹੈ ਨਾ।
ਆਪਾਂ ਲੈਂਦੇ ਨੀ ਡਾਕਟਰ ਗਰਮ ਪਸ਼ੂ, ਘਰੇ ਚੋਣੇ ਤੋਂ ਗਾਹ ਲੈਣਗੇ ਆਪਾਂ।
ਸਹੀ ਗੱਲ, ਸਹੀ ਗੱਲ ਆ।
ਹੈਂ,
ਹੂੰ, ਬਿਊਟੀ ਚੈੱਕ ਕਰੋ, ਝੋਲ ਦਿਖਾ ਦਿੰਦੇ ਆ।
ਝੋਲ ਦੇਖ ਇੱਧਰ ਮਗਰ
ਕੱਚੀ ਕੱਚੀ ਆ, ਕਲਰ ਹੀ ਬੜਾ ਚੰਗਾ ਯਾਰ ਕਰਮ ਵਾਲੀ ਦਾ ਹਨਾ। ਢਿੱਲਾਂ ਦੇਖ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਹਣਾ ਥਾਣ
ਦੇਖ ਡਾਕਟਰ, ਬੋਰਾ ਲਾ ਦੇਣਾ ਹਜੇ। ਦਸ ਦਿਨ ਤਾਂ ਪੱਕੀ ਪਏ ਉੱਤੇ, ਆਪਾਂ ਕਹਿ ਨਹੀਂ ਸਕਦੇ।
ਦੇਖੀ, ਗੁਲਾਬੀ ਥਾਣ ਲੱਗਿਆ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਾਣ, ਕੱਚੀ ਕੱਚੀ ਆ।
ਹਾਂ ਡਾਕਟਰ, ਹਾਂਜੀ
ਮੁੱਲ ਵੀ ਕੱਚੀਆਂ ਵਾਲਾ ਹੀ ਹੋਊਗਾ ਬਾਈ, ਕਹਿੰਦਾ ਜਮਾ ਜਾਇਜ਼ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ।
ਹਾਂ, ਕੋਈ ਨਾ ਡਾਕਟਰ, ਮੁੱਲ ਆਪਾਂ ਜਾਇਜ਼ ਕਰਾਂਗੇ। ਹਾਂ,
ਤੋਰਾ ਵੀ ਇੱਕ ਨੰਬਰ।
ਘੋੜੇ ਵਰਗੀ ਆ ਡਾਕਟਰ, ਦੂਜਾ ਸੂਆ ਬੈੜ।
ਸਹੀ ਗੱਲ ਆ ਬਾਈ, ਸਹੀ ਗੱਲ। ਬਿਊਟੀ ਬਹੁਤ ਆ ਨਾ ਬੈੜ ਤੇ।
ਹਾਂਜੀ ਹਾਂਜੀ, ਬਰੀਕੀ ਆ ਡਾਕਟਰ, ਬਰੀਕ ਨਹੀਂ ਦੁੱਧ ਕੱਢਣਾਗਾ।
ਸਹੀ ਗੱਲ ਆ ਬਾਈ।
ਬਾਕੀ ਆਪਾਂ ਤਾਂ ਕਹਿੰਦੇ ਨਹੀਂ, ਉਹ ਕਹਿੰਦੇ ਹੁੰਦੇ ਸਿੰਗ ਵਾਲੀ ਗਾਂ ਬਿਮਾਰ ਨਹੀਂ ਹੁੰਦੀ, ਹੈਂ, ਆਪਾਂ ਨਹੀਂ ਕੁਛ ਕਹਿੰਦੇ।
ਹੂੰ, ਸਹੀ ਗੱਲ ਆ ਬਾਈ। ਹੂੰ, ਸਹੀ ਆ ਬਾਈ।
ਹਾਂ,
ਅੱਗੇ ਆ ਗਈ ਤਿੰਨ ਨੰਬਰ, ਕਿਹੜਾ ਸੂਆ?
ਇਹ ਵੀ ਡਾਕਟਰ ਦੂਜਾ ਸੂਆ, ਥੋੜੀ ਜਿਹੀ ਵੱਧ ਕੱਚੀ ਆ।
ਠੀਕ ਆ ਬਾਈ।
ਹਾਂ, ਬਰੀਕ ਇਹ ਵੀ ਬਹੁਤ ਆ, ਇਹਦਾ ਥੋੜਾ ਜਿਹਾ ਉਹਦੇ ਨਾਲ ਕੱਦ ਛੋਟਾ ਹੈਗਾ।
ਹੂੰ, ਸਹੀ ਗੱਲ ਆ। ਥੋੜਾ ਜਿਹਾ ਕੱਦ ਛੋਟਾ ਹਨਾ, ਬਾਕੀ ਚਮਕ ਜੀ ਚੰਗੀ ਹੈ ਨਾ।
ਹਾਂ, ਚਮਕ ਇਹਦੀ ਵੀ ਚੰਗੀ ਆ।
ਹੂੰ, ਕੱਚੀ ਕੱਚੀ ਆ ਬਈ, ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ।
ਹਾਂ, ਠੰਡੀ ਸੀਲ ਇਹ ਵੀ ਬਹੁਤ ਆ,
ਲੈ ਬਾਈ, ਜਿੱਥੇ ਮਰਜ਼ੀ ਖੜਾ ਕੇ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਕਿ ਨਹੀਂ ਬਾਈ?
ਜਿਵੇਂ ਲੈ। ਹਾਂ ਹਾਂ ਹਾਂ, ਇਹਦਾ ਕੱਚੀਆਂ ਦਾ ਹਿਸਾਬ ਦੇ ਦਾਂਗੇ ਆਪਾਂ।
ਕਿਆ ਠੀਕ ਆ।
ਹਾਂ, ਐ ਨਹੀਂ ਕੋਈ ਗੱਲ ਵੀ ਆਪਾਂ
ਹੂੰ,
ਆ ਫੇਸ ਦਿਖਾ ਦੇ ਮੂੰਹ।
ਤੇ ਫੇਸ ਦੀ ਬਿਊਟੀ, ਟੋਆ ਬੋਦੀ ਇੱਕ ਨੰਬਰ ਆ।
ਹਾਂ
ਕੱਚੀ ਦੇ ਹਿਸਾਬ ਨਾਲ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਬਹਿ ਡੰਗ ਜਾ ਹਨਾ, ਬਹਿ ਡੰਗ ਜਾਉ।
ਹਾਂ, ਜਮਾ ਬੈੜ ਡਾਕਟਰ, ਦੂਜਾ ਜਾਂ ਤੀਜਾ ਗਈ ਹੱਦ ਆ ਆਪਾਂ ਲਿਆਉਣੇ ਆ ਸੂਆ, ਇਹ ਤਾਂ ਦੂਜੇ ਸੂਏ ਆ ਸਾਰੀਆਂ, ਤੇ ਆਪਾਂ ਬਾਹਲੀ ਪੱਕੀ ਬੈੜ ਨਹੀਂ ਲੈਂਦੇ।
ਹੂੰ, ਠੀਕ ਆ, ਠੀਕ ਆ। ਹੂੰ, ਠੀਕ ਆ ਬਾਈ।
ਹਾਂ,
ਹੂੰ, ਅੱਗੇ ਆ ਗਈ ਲਾਸਟ, ਕਿਹੜਾ ਸੂਆ?
ਇਹ ਡਾਕਟਰ ਜਰਸੀ ਕਰਾਓ ਸਾ, ਦੂਜਾ ਸੂਆ ਪਿਓਰ।
ਓਕੇ, ਦਿਨ ਕਿੰਨੇ ਲਊ?
ਹਾਂ, ਇਹ ਵੀ ਡਾਕਟਰ ਦੇਖ ਲੈ, ਲੈ ਜਿਵੇਂ ਮਰਜ਼ੀ ਲੈ, ਝੂਟੀ ਆ।
ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਹਾਂ, ਐ ਨਾ ਕਹੇ ਵੀ ਕਰਾਓ ਸਾ, ਲੈ ਦੇਖ ਲੈ।
ਸਹੀ ਗੱਲ ਆ ਬਾਈ, ਕਹਿਣਾ ਕੁਛ ਨਹੀਂ ਹੈ ਨਾ।
ਹੈਂ, ਨਾ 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 ਨਾ, ਬਾਹਲੀ ਕਰਮ ਵਾਲੀ ਆ।
ਹੂੰ, ਠੰਡੀ।
ਇਹਦਾ ਦੁੱਧ ਵੀ ਮਾਲਕਾਂ ਦਾ ਦੱਸਿਆ ਪੰਦਰਾਂ ਕਿਲੋ ਪਹਿਲਾਂ ਦਾ ਕੱਢਿਆ ਵਾ।
ਅੱਛਾ, ਖੋਲ ਦੇ ਮਾੜੀ, ਤੋਰ ਦੇ।
ਹਾਂ,
ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਵੀ ਠੰਡੀ ਸੀਲਾ ਬਾਈ ਨੇ ਬਹਿ ਕੇ ਦਿਖਾਤਾ, ਫੁੱਲ ਆ। ਬਾਕੀ ਬਰੀਡ ਇੱਕ ਨੰਬਰ।
ਆਪਾਂ ਡਾਕਟਰ ਗਰਮ ਪਸ਼ੂ ਲੈਂਦੇ ਹੀ ਨਹੀਂ।
ਹੂੰ, ਗਰਮੀ ਘੱਟ ਮੰਨੂ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ।
ਹਾਂ, ਮੱਝਾਂ ਵਰਗਾ ਦੁੱਧ ਹੋ ਜਾ ਡਾਕਟਰ ਇਹਦਾ।
ਸਹੀ ਗੱਲ ਆ ਬਾਈ, ਕਿਆ ਬਾਤ।
ਹਾਂ, ਬਾਕੀ ਬਾ ਆਪ ਹੀ ਪਤਾ ਹੈਗਾ।
ਹੂੰ।
ਮੁੱਲ ਤਾਂ ਜਾਇਜ਼ ਹੀ ਹੋਊ।
ਹਾਂ, ਮੁੱਲ ਜਾਇਜ਼ ਹੋਊਗਾ ਕੋਈ।
ਠੀਕ ਆ।
ਬੜ ਐ ਦਿਖਾ ਦੇ ਵੀ ਪਲੀ ਪੁਲੀ ਵੀ ਬੜ ਬਹੁਤ ਆ।
ਹੂੰ।
ਹਾਂ, ਸਮਾਰ ਕੇ ਦਿਖਾ ਦੇ।
ਕੀ ਬਾਤ, ਖੜਨੀ ਖੁੜਨੀ ਚੈੱਕ।
ਹਾਂ, ਐ ਨਾ ਕਹੇ ਵੀ ਉੱਥੇ ਦੇਖਤੀ ਲੈ।
ਹਾਂ, ਜਿੱਥੇ ਮਰਜ਼ੀ ਬਹਿ ਜਾ ਯਾਰ, ਕੋਈ ਚੱਕਰ ਨਹੀਂ, ਕਹਿਣਾ ਤਾਂ ਕਰਮ ਵਾਲੀ ਨੇ ਕੁਛ ਨਹੀਂ। ਕਿਆ ਬਾਤ, ਲੈ ਚੱਲ ਬਾਈ।
ਇਹਦੀ ਵੀ ਝੋਲ ਦਿਖਾ ਦੇ ਡਾਕਟਰ।
ਹਾਂ, ਝੋਲ ਨੇੜ ਤੋਂ ਚੈੱਕ ਕਰਵਾਨੇ। ਕੱਚੀ ਕੱਚੀ ਹੈ ਜੀ।
ਕੱਚੀ ਜ਼ਰੂਰ ਆ, ਪੰਦਰਾਂ ਦਿਨਾਂ ਦੀ।
ਹੂੰ ਹੂੰ ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ ਬਾਈ, ਬਾਹਲੇ ਮੁੱਲ ਨਹੀਂ ਕਰਦੇ।
ਦੇਖ ਥੋੜਾ ਡਾਕਟਰ ਪੱਕੇ ਦਾ ਕਰਕੇ ਆ, ਉਹ ਨਹੀਂ ਕੋਈ ਚੱਕਰ।
ਹੂੰ
ਇੱਧਰ ਬੈਟਾਂ ਤੇ ਤੋਰਤੀ।
ਹੂੰ
ਹਾਂ, ਘੋੜੇ ਵਾਂਗੂ ਆ, ਐ ਨਹੀਂ ਕੋਈ ਗੱਲ। ਆ ਦੇਖ ਇੱਧਰ।
ਹੂੰ ਤੇ ਕਿਸੇ ਵੀਰ ਨੂੰ ਬਾਈ ਚਾਰਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।